ਸੈਲੂਨ ਤੋਂ ਘਰ ਜਾ ਰਹੀ ਕੁੜੀ ਦਾ ਗੋਲੀਆਂ ਮਾਰ ਕਰ ਦਿੱਤਾ ਗਿਆ ਕਤਲ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਕੱਲ ਸ਼ਾਮ ਨੌਕਰੀ ਤੋਂ ਬਾਅਦ ਆਪਣੇ ਘਰ ਲਈ ਰਵਾਨਾ ਹੁੰਦੀ ਹੈ ਨਵਰੂਪ ਕੌਰ ਤੇ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਦੇ ਉੱਪਰ ਜਦੋਂ ਆਟੋ ਲੈਣ ਦੇ ਲਈ ਇੰਤਜ਼ਾਰ ਕਰ ਰਹੀ ਹੁੰਦੀ ਹੈ ਤੇ ਦੋ ਸ਼ਖਸ ਆਉਂਦੇ ਨੇ ਜੋ ਕਿ ਨਵਰੂਪ ਦੇ ਉੱਪਰ ਗੋਲੀਆਂ ਚਲਾ ਦਿੰਦੇ ਨੇ। ਜਦੋਂ ਉਹ ਗੋਲੀਆਂ ਚਲਾਈ ਜਾਂਦੀਆਂ ਨੇ, ਨਵਰੂਪ ਡਿੱਗ ਜਾਂਦੀ ਹੈ। ਮੌਕੇ ਤੋਂ ਦੋਨੋਂ ਸ਼ੂਟਰ ਫਰਾਰ ਹੋ ਜਾਂਦੇ ਨੇ ਤੇ ਨਾਲ ਹੀ ਨਾਲ ਜਦੋਂ ਜ਼ਖਮੀ ਹਾਲਤ ਦੇ ਵਿੱਚ ਨਵਰੂਪ ਨੂੰ ਨੇੜਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਉੱਥੇ ਨਵਰੂਪ ਨੂੰ ਮ੍ਰਿਤ ਘੋਸ਼ਿਤ ਕੀਤਾ ਜਾਂਦਾ ਹੈ। ਨਵਰੂਪ ਦੇ ਪਿਤਾ ਦੇ ਵੱਲੋਂ ਦੋ ਲੋਕਾਂ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ ਔਰ ਤੇ ਨਵਰੂਪ ਦੇ ਪਿਤਾ ਮੰਗਲ ਸਿੰਘ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਪਿੰਡ ਦੇ ਹੀ ਨੌਜਵਾਨ ਅਰਜਨ ਸਿੰਘ ਅਤੇ ਉਸ ਦੇ ਸਾਥੀ ਨੇ ਉਹਨਾਂ ਦੀ ਬੇਟੀ ਦੀ ਜਾਨ ਲਈ ਹੈ, ਕਿਉਂਕਿ ਇਹ ਬਹੁਤ ਪਰੇਸ਼ਾਨ ਕਰਦੇ ਸੀ ਮੰਗਲ ਸਿੰਘ ਦੀ ਬੇਟੀ ਨਵਰੂਪ ਨੂੰ। ਪਰਿਵਾਰਕ ਜੀਆਂ ਦੀ ਹਾਲਤ ਤੁਸੀਂ ਵੇਖ ਸਕਦੇ ਹੋ। ਆਪਣੀ ਬੱਚੀ ਨੂੰ ਇਸ ਤਰੀਕੇ ਨਾਲ ਗਵਾਉਣ ਤੋਂ ਬਾਅਦ ਬੱਚੀ ਦੇ ਮਾਤਾ-ਪਿਤਾ ਦੋਵੇਂ ਗਹਿਰੇ ਸਦਮੇ ਦੇ ਵਿੱਚ ਹੈਗੇ ਹੈ। ਮਾਤਾ ਦੀ ਹਾਲਤ ਵੇਖੀ ਨਹੀਂ ਜਾ ਸਕਦੀ। ਨਵਰੂਪ ਦੇ ਪਿਤਾ ਵੱਲੋਂ ਵੀ ਬਿਆਨ ਸਾਹਮਣੇ ਆਏ ਨੇ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਪੂਰੀ ਸਥਿਤੀ ਦਾ ਜਾਇਜ਼ਾ ਲਿੱਤਾ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
5 ਵਜੇ ਘਰ ਨੂੰ ਗਈ ਆ, ਰਸੂਲਪੁਰ ਨਹਿਰਾਂ ਦੇ ਅੱਡੇ ਤੇ ਖਲੋਤੀ ਸੀ ਤੇ ਦੋ ਬਦਮਾਸ਼ ਆਏ ਆ। ਇੱਕ ਸਾਡੇ ਪਿੰਡ ਦਾ ਹੀ ਆ ਅਰਜਨ, ਇੱਕ ਉਹਦੇ ਨਾਲ ਕੋਈ ਉਹਦਾ ਯਾਰ ਦੋਸਤ ਹੋਊਗਾ ਤੇ ਉਹਨਾਂ ਨੇ ਇਹਨੂੰ ਗੋਲੀ ਮਾਰੀ।
ਕੀ ਰੰਜਿਸ਼ ਕੀ ਸੀ, ਕਿਉਂ?
ਕਿ ਰੰਜਸ ਜੀ ਇਸ ਤਰ੍ਹਾਂ ਕੋਈ ਮਾੜੀ ਮੋਟੀ ਪਿੰਡ ਦੀ ਖੌਰ ਦੇ ਨਾਲ ਹੀ ਰੱਖਦਾ ਸੀ। ਉਹਦੀ ਪਿੰਡ ਦੇ ਵਿੱਚ ਹਰ ਇੱਕ ਨਾਲ ਹੀ ਖੌਰ ਚੱਲਦੀ ਆ, ਹਰ ਇੱਕ ਨਾਲ ਹੀ ਰੰਜਸ ਆ। ਕਦੀ ਕਿਸੇ ਨੂੰ ਆਂਦਾ ਮੈਂ ਗੋਲੀ ਤੇਰੇ ਮਾਰ ਦੇਣੀ, ਕਦੀ ਕਿਸੇ ਨੂੰ। ਕੋਲ ਗੋਲੀਆਂ ਚਲਾਈਆਂ ਵੀ ਆ ਕੁਝ ਘਰਾਂ ਦੇ ਉੱਤੇ ਉਹਨੇ ਪਹਿਲਾਂ ਵੀ, ਤੇ ਪਰਚੇ ਉਹਦੇ ਤੇ ਪਹਿਲਾਂ ਵੀ ਹੈਗੇ ਆ। ਤੇ ਇਹੋ ਹੀ ਆ, ਸਾਨੂੰ ਤੇ ਸਰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਸਾਡੀ ਬੇਟੀ ਨੂੰ ਨਜਾਇਜ਼ ਮਾਰਿਆ ਵਾ।
ਕਿੰਨਾ ਪੜ੍ਹੀ ਸੀ ਔਰ?
ਪੜ੍ਹੀ ਸੀ, ਬੀਏ ਕੀਤੀ ਸੀ ਜੀ, ਹੁਣ ਕੰਪਿਊਟਰ ਦਾ ਕੋਰਸ ਵੀ ਕੀਤਾ ਵਾ ਤੇ ਹੁਣ ਆਂਦੀ ਮੈਂ ਡੈਡੀ ਘਰੇ ਬੋਰ ਹੁੰਦੀ ਆ ਤੇ ਮੈਂ ਕੋਈ ਕੰਮ ਸਿੱਖਣਾ।
ਜਦੋਂ ਇਹ ਵਾਰਦਾਤ ਹੋਈ ਹੈ, ਉਦੋਂ ਕਿੱਥੇ ਖੜੀ ਸੀ?
ਇਹ ਜੀ ਰਸੂਲਪੁਰ ਨਹਿਰਾਂ ਤੇ ਇਹ ਆਟੋ ਉਡੀਕ ਰਹੀ ਸੀ, ਛੋਟੇ ਜਿਹੜੇ ਆਟੋ ਚੱਲਦੇ, ਆਟੋ ਤੇ ਚੜ੍ਹ ਕੇ ਰੋਜ਼ ਜਾਂਦੀ ਸੀ।
ਸਲੂਨ ਤੋਂ ਵਾਪਸ ਆ ਰਹੀ ਸੀ ਉਦੋਂ?
ਸਲੂਨ ਤੋਂ ਵਾਪਸ ਆ ਕੇ।
ਹੁਣ ਕੀ ਮੰਗ ਕਰਦੇ ਇਨਸਾਫ ਦੀ?
ਅਸੀਂ ਇਨਸਾਫ ਮੰਗ ਕਰਦੇ ਹਾਂ ਜੀ, ਉਹਨੂੰ ਜੇਲ੍ਹ ਹੋਣੀ ਚਾਹੀਦੀ, ਪਰਚਾ ਹੋਣਾ ਚਾਹੀਦਾ ਉਹਦੇ ਤੇ।
ਕੋਈ ਵਿਆਹ ਵੂਹ ਵਾਸਤੇ ਪਰੇਸ਼ਾਨ ਤਾਂ ਨਹੀਂ ਕਰਦਾ ਸੀ, ਐਵੇਂ ਦੀ ਗੱਲ ਨਹੀਂ?
ਵੇਖੋ ਜੀ, ਸਾਨੂੰ ਲੜਕੀ ਨੇ ਕਦੀ ਸ਼ੇਅਰ ਨਹੀਂ ਕੀਤਾ, ਹੋ ਸਕਦਾ ਕਰਦਾ।
ਤਾਂ ਹੀ ਉਹਨਾਂ ਨੇ ਗੋਲੀ ਮਾਰੀ।
ਪਹਿਲਾਂ ਵੀ ਕਦੀ ਇਦਾਂ ਦੀ ਕੋਈ ਹੋਈ ਸੀ ਤੁਹਾਡੀ ਗੱਲਬਾਤ ਵੀ ਕਦੀ ਆਈ ਹੋਵੇ ਤੇ ਜਿਹਦੇ ਵਿੱਚ ਕੋਈ
ਮੈਂ ਪਹਿਲਾਂ ਤੇ ਸਾਨੂੰ ਲੜਕੀ ਨੇ ਕੋਈ ਸ਼ੇਅਰ ਨਹੀਂ ਕੀਤੀ ਸਾਡੇ ਨਾਲ ਗੱਲ ਕੋਈ ਕਦੀ। ਹੋ ਸਕਦਾ ਉਹਨੂੰ ਪਰੇਸ਼ਾਨ ਤੰਗ ਪਰੇਸ਼ਾਨ ਕਰਦਾ ਹੋਊਗਾ।
ਕੋਈ ਪਰੇ ਪੰਚਾਇਤ, ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੋਵੇ ਪੁਰਾਣੇ ਟਾਈਮ?
ਕੋਈ ਨਹੀਂ ਜੀ, ਕੋਈ ਨਹੀਂ ਜੀ, ਕੋਈ ਨਾ ਪਰੇ ਪੰਚਾਇਤ, ਨਾ ਕੋਈ ਸਾਡੇ ਪੁਲਿਸ ਰਿਪੋਰਟ, ਕੋਈ ਨਹੀਂ ਕਦੀ।
ਪਹਿਲੀ ਵਾਰੀ ਮੌਕੇ ਤੋਂ ਭੱਜ ਕੇ ਫਰਾਰ ਹੋ ਗਏ?
ਕੱਲ ਪਿੰਡ ਦੇ ਵਿੱਚ ਫਿਰਦਾ ਸੀ ਉਹ, ਮੈਂ ਜਦੋਂ ਸਵੇਰੇ ਛੱਡ ਕੇ ਉਹਨਾਂ ਮੇਰੇ ਮਗਰੋਂ ਹੋ ਸਕਦਾ ਧਿਆਨ ਰੱਖਦਾ। ਅਸੀਂ ਤਾਂ ਆਖਿਆ ਲੜਕੀ ਨੂੰ ਵੀ ਤੂੰ ਸਕੂਟਰੀ ਲੈ ਜਾ ਕਰ, ਸਕੂਟਰੀ ਤੇ ਬੇਟਾ ਆ ਜਾ ਕਰ। ਅੱਜ ਹੀ ਧੁੰਦ ਜ਼ਿਆਦੀ ਪਈ ਆ ਤੇ ਅੱਜ ਹੀ ਇਹ ਕਾਰਵਾਈ ਹੈ।
ਇਹ ਅੱਜ ਸ਼ਾਮ ਦਾ ਇੰਸੀਡੈਂਟ ਹੈ ਜੀ। ਨਵਰੂਪ ਕੌਰ, ਡਾਕਟਰ ਆਫ ਮੰਗਤ ਸਿੰਘ ਆ, ਇੱਥੇ ਸਲੂਨ 'ਚ ਜੌਬ ਕਰਦੀ ਆ ਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਵਾਪਸ ਘਰ ਨੂੰ ਜਾ ਰਹੀ, ਜਦੋਂ ਰਸੂਲਪੁਰ ਨਹਿਰਾਂ ਤੇ ਬੱਸ 'ਚ ਉਤਰ ਕੇ ਆਟੋ ਦੀ ਵੇਟ ਕਰ ਰਹੀ ਸੀ, ਕੋਈ ਅਣਪਛਾਤੇ ਵਿਅਕਤੀ ਆ ਜਿਹੜੇ ਇੱਥੇ ਫਾਇਰ ਕਰਕੇ ਗਏ ਆ।